ਸਰਦਾਰ ਗੁਰਦਿੱਤ ਸਿੰਘ ਸੇਖੋਂ ਜੀ ਕਿਲ੍ਹੇ ਵਿੱਚ ਬਾਬਾ ਫਰੀਦ ਜੀ ਦੇ ਦਰਸ਼ਨਾਂ ਕਰਨ ਦੇ ਲਈ ਪਹੁੰਚ ਰਹੇ ਹਨ। ਸੋ ਉਹ ਬਾਬਾ ਫਰੀਦ ਜੀ ਨਤਮਸਤਕ ਹੋਣਗੇ। ਔਰ ਖੁੱਲ੍ਹਣ ਦੇ ਲੋਕਾਂ ਵਿੱਚ ਉਤਸ਼ਾਹ, ਖੁਸ਼ੀ ਹੈ ਔਰ ਉਹਨਾਂ ਸਰਕਾਰ ਤੋਂ ਮੰਗ ਵੀ ਹੈ ਕਿ ਇਹ ਪੱਕੇ ਤੌਰ ਤੇ ਖੋਲ੍ਹਿਆ ਜਾਵੇ। ਸਾਡੇ ਕੋਲ ਵਿਧਾਇਕ ਵੀ ਇਸ ਟਾਈਮ ਪਹੁੰਚੇ ਹਨ, ਉਹਨਾਂ ਨਾਲ ਬਾਅਦ ਚ ਕਰਦੇ ਹਾਂ ਗੱਲ। ਸੇਖੋਂ ਸਾਹਿਬ, ਜਿਹੜਾ ਇਹ ਜਗ੍ਹਾ ਖੋਲ੍ਹੀ ਹੈ, ਬਾਬਾ ਫਰੀਦ ਦੇ ਦਰਸ਼ਨ ਕਰਨ ਲੋਕ ਆ ਰਹੇ ਹਨ।
ਹਾਂਜੀ, ਹਾਂਜੀ ਹਾਂਜੀ।
ਤੇ ਇਹ ਕੀ ਪੱਕੇ ਤੌਰ ਤੇ ਖੋਲ੍ਹ ਸਕਦੇ ਆ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਨੇ ਬੜੀ ਕਿਰਪਾ ਕੀਤੀ ਹੈ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਜੋ ਅ, ਲੈ ਕੇ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ, ਨਗਰ ਕੀਰਤਨ ਕੱਢੇ ਜਾ ਰਹੇ ਆ। ਫਰੀਦਕੋਟ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਣਾ ਹੈ। ਉਹਨੂੰ ਲੈ ਕੇ ਸਾਡੀ ਇਹ ਇੱਛਾ ਸੀ, ਬਹੁਤ ਚਿਰ ਤੋਂ ਫਰੀਦਕੋਟ ਨਿਵਾਸੀਆਂ ਦੀ ਮੰਗ ਸੀ ਕਿ ਕਿਲ੍ਹਾ ਖੁੱਲ੍ਹੇ, ਤਾਂ ਮੈਂ ਇਹ ਸੋਚਿਆ ਕਿ ਕਿਉਂ ਨਾ ਇਹ ਨਗਰ ਕੀਰਤਨ ਦੀ ਸ਼ੁਰੂਆਤ ਅਸੀਂ ਆਪਦੇ ਕਿਲ੍ਹੇ ਤੋਂ ਕਰੀਏ, ਕਿਉਂਕਿ ਸਾਡਾ ਜਿਹੜਾ ਜੇ ਫਰੀਦਕੋਟ ਦਾ ਅਸੀਂ ਮੁੱਢ ਮੰਨੀਏ ਤਾਂ ਉਹ ਸਾਡਾ ਕਿਲ੍ਹਾ ਹੈ, ਜਿੱਥੇ ਬਾਬਾ ਫਰੀਦ ਜੀ ਨੇ ਮਿੱਟੀ ਦੀਆਂ ਟੋਕਰੀਆਂ ਸਿੱਟੀਆਂ, ਜਿੱਥੇ ਬੈਠ ਕੇ ਬਾਬਾ ਜੀ ਨੇ ਤਪ ਕੀਤਾ। ਸੋ ਉਹ ਸਾਰਾ ਸਾਰਾ ਸਥਾਨ, ਸਾਰੇ ਲੋਕ ਉਹਦੇ ਦਰਸ਼ਨ ਕਰਨ ਤੇ ਦਰਸ਼ਨ ਕਰਕੇ ਆਪਦਾ ਜੀਵਨ ਸਫਲ ਕਰਨ। ਸੋ ਉਹ ਅਸੀਂ ਇਹ ਉਪਰਾਲੇ ਨੂੰ ਕੋਸ਼ਿਸ਼ ਕਰਾਂਗੇ ਕਿ
ਫਰੀਦਕੋਟ ਦੇ ਵਿਧਾਇਕ ਸਰਦਾਰ ਗੁਰਦਿੱਤ ਸਿੰਘ ਸੇਖੋਂ ਜੋ ਕਿਲ੍ਹੇ ਦੇ ਵਿੱਚ ਬਾਬਾ ਫਰੀਦ ਦਾ ਪਵਿੱਤਰ ਸਥਾਨ ਹੈ, ਤਪ ਸਥਾਨ ਹੈ, ਉਸ ਦੇ ਦਰਸ਼ਨ ਕਰਨ ਦੇ ਲਈ ਆਏ ਹਨ ਅਤੇ ਸੰਗਤਾਂ ਦਾ ਵੀ ਪੂਰਾ ਇਕੱਠ ਹੈ। ਸੰਗਤ ਵੀ ਪੂਰੀ ਹੁੰਮ ਹੁਮਾ ਕੇ ਪਹੁੰਚ ਰਹੀ ਹਨ। ਬਹੁਤ ਜ਼ਿਆਦਾ ਭੀੜ ਹੈ ਅਤੇ ਸੰਗਤ ਨਤਮਸਤਕ ਹੋਣ ਦੇ ਲਈ ਬਾਬਾ ਫਰੀਦ ਦੇ ਦਰ ਤੇ ਆ ਰਹੀ ਹੈ ਅਤੇ ਦਰਸ਼ਨਾਂ ਨੂੰ ਕਰਕੇ ਆਪਣਾ ਦੁਰਲੱਭ ਸੁਭਾਗ ਮੰਨ ਰਹੀ ਹੈ।